ਦੇ ਸਦਕਾ ਹੀ ਔਰ ਲੋਕਾਂ ਦੇ ਸਹਿਯੋਗ ਨਾਲ, ਪਰਮਾਤਮਾ ਦੀ ਮਿਹਰ ਨਾਲ ਬਹੁਤ ਹੀ ਪੀਸਫੁਲ ਪੋਲਿੰਗ ਚੱਲ ਰਹੀ ਹੈ ਸਾਰੇ ਏਰੀਆਜ਼ ਦੇ ਵਿੱਚ। ਤੇ ਉਹਦੇ 'ਚ ਕਿਉਂਕਿ ਗਰਮੀ ਦਾ ਵੀ ਮੌਸਮ ਹੈ, ਸਵੇਰੇ ਥੋੜਾ ਰਸ਼ ਜ਼ਿਆਦਾ ਸੀਗਾ ਸਾਰੀਆਂ ਪੋਲਿੰਗ ਲੋਕੇਸ਼ਨਸ ਤੇ, ਹੁਣ ਥੋੜਾ ਘਟਿਆ because ਗਰਮੀ ਦਾ ਹੈ ਤੇ ਅਸੀਂ ਇਹ ਵੀ ਐਕਸਪੈਕਟ ਕਰਦੇ ਹਾਂ ਕਿ ਸ਼ਾਮ ਦੇ ਟਾਈਮ ਫੇਰ ਰਸ਼ ਵਧੇਗਾ। ਤੋਂ ਸਾਡੇ ਸਾਰੀਆਂ ਪੈਟਰੋਲਿੰਗ ਪਾਰਟੀ, ਸਾਡੀਆਂ ਸਟ੍ਰਾਈਕਿੰਗ ਰਿਜ਼ਰਵਸ, ਸਾਰੇ ਆਫੀਸਰਸ ਬੜਾ ਮਿਹਨਤ ਨਾਲ ਕੰਮ ਕਰ ਰਹੇ ਆ ਔਰ ਪੁਲਿਸ ਫੋਰਸ ਸਾਰੀ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਦੇ ਰਹੀ ਹੈ ਤੇ ਪੂਰੀ ਸ਼ਾਂਤੀ ਹੈ ਔਰ ਇਸ ਤਰ੍ਹਾਂ ਹੀ ਅਸੀਂ ਇਹਨੂੰ ਡੋਮੀਨੇਟ ਕਰਕੇ ਰੱਖਾਂਗੇ ਔਰ ਮੈਨੂੰ ਉਮੀਦ ਹੈ ਕਿ ਬਿਲਕੁਲ ਫ੍ਰੀ, ਫੇਅਰ ਤੇ ਪੀਸਫੁਲ ਇਲੈਕਸ਼ਨ ਹੋਏਗਾ।
ਸਰ, ਕਿੰਨੇ ਪੁਲਿਸ ਅਧਿਕਾਰੀ ਜਿਹੜੇ ਕਿ ਇਸ ਪੋਲਿੰਗ ਪ੍ਰੋਸੈਸ ਵਿੱਚ ਜੁਟੇ ਹੋਏ ਨੇ, ਨਾਲ ਨੀਮ ਫੌਜੀ ਦਸਤੇ ਵੀ ਤੈਨਾਤ ਨੇ?
ਸਾਡੇ ਕੋਲ 12 ਕੰਪਨੀਆਂ ਨੇ ਜੀ ਸੀਏਪੀਐਫ ਦੀਆਂ ਔਰ ਸਟੇਟ ਆਰਮਡ ਪੁਲਿਸ ਜਿਹੜੀਆਂ ਬਾਹਰਲੇ ਸਟੇਟਸ ਤੋਂ ਆਈਆਂ। ਉਸ ਤੋਂ ਇਲਾਵਾ 2632 ਦੇ ਕਰੀਬ ਸਾਡੇ ਆਪਣੇ ਮੁਲਾਜ਼ਮ ਵੀ ਜਿਹੜੇ ਲੱਗੇ ਹੈ ਔਰ ਆਫੀਸਰ ਸਾਰੇ ਪੰਜੋ ਕਨਸਟੀਚੁਐਂਸੀ ਦੇ ਇੰਚਾਰਜ, ਇੱਕ ਐਸਪੀ ਸਾਹਿਬਾਨ ਨੇ ਔਰ ਦੋ ਕਨਸਟੀਚੁਐਂਸੀਆਂ ਦੇ ਪਿੱਛੇ ਡੀਸੀਪੀ ਸਾਹਿਬਾਨ ਨੇ। ਉਹਨਾਂ ਨਾਲ ਅਲੱਗ-ਅਲੱਗ ਸਟ੍ਰਾਈਕਿੰਗ ਰਿਜ਼ਰਵ ਦੇ ਲੋਕਲ ਜਿਹੜੇ ਹਲਕਾ ਆਫੀਸਰ, ਸਾਡੇ ਗਜ਼ਟਿਡ ਅਫਸਰ ਨੇ ਉਹ ਤੇ ਹੋਰ ਵੀ inspector oblique sub inspector level ਦੇ ਆਫੀਸਰ ਅਸੀਂ ਲਾਏ ਨੇ, ਜਿਹੜੇ ਕਿ ਕਿਤੇ ਵੀ ਕੋਈ ਲੋੜ ਪੈਂਦੀ ਹੈ ਫੋਰਸ ਦੀ, ਇਮੀਡੀਏਟਲੀ ਮੂਵ ਕਰ ਸਕਦੇ ਨੇ। ਇਸ ਤੋਂ ਇਲਾਵਾ ਸਾਰਾ ਸਾਡਾ ਪੀਸੀਆਰ ਜਿਹੜਾ ਉਹ ਪੂਰੀ ਆਪਣੀ ਅੱਛੀ ਤਰੀਕੇ ਨਾਲ ਡਿਊਟੀ ਦੇ ਰਿਹਾ। ਕੱਲ ਉਹਨਾਂ ਨੂੰ ਮੈਂ ਤੇ ਸਰਦਾਰ ਹਰਪਾਲ ਸਿੰਘ ਹੁਣਾਂ ਨੇ ਆਪ ਉਹਨਾਂ ਨੂੰ ਬਰੀਫ ਕੀਤਾ ਸੀਗਾ ਔਰ ਬੜੇ ਮੋਟੀਵੇਟਿਡ ਨੇ ਸਾਡੇ ਸਾਰੇ ਜਵਾਨ ਤੇ ਆਫੀਸਰਸ। ਔਰ ਇਸ ਤੋਂ ਇਲਾਵਾ ਟ੍ਰੈਫਿਕ ਦੇ ਵੀ ਜਿਹੜੇ ਮੇਨ ਪੁਆਇੰਟਸ ਆ, ਉਹ ਤੁਸੀਂ ਦੇਖਿਆ ਹੋਊਗਾ, ਉਹਨਾਂ ਨੂੰ ਵੀ ਅਸੀਂ ਕਵਰ ਕਰਕੇ ਰੱਖਿਆ ਸੋ that ਲੋਕਾਂ ਨੂੰ ਆਵਾਜਾਈ ਦੇ ਵਿੱਚ ਪ੍ਰੋਬਲਮ ਨਾ ਆਵੇ ਔਰ ਇਸੇ ਤਰ੍ਹਾਂ ਇਹੀ ਜਿਹੜਾ ਮੇਨਟੇਨ ਕੀਤਾ ਜਾਏਗਾ ਜੋ ਡੋਮੀਨੇਸ਼ਨ।
ਸਰ, ਕਿਤੇ ਕੋਈ ਵਾਇਲੈਂਸ ਦੀ ਕੋਈ ਖਬਰ ਨਹੀਂ ਹੈ?
ਨਹੀਂ, ਬਿਲਕੁਲ ਪ੍ਰਮਾਤਮਾ ਦੀ ਮਿਹਰ ਹੈ ਜੀ, ਕੋਈ ਇਦਾਂ ਦੀ ਕੋਈ ਬਿਲਕੁਲ ਗੱਲ ਨਹੀਂ, ਟੋਟਲੀ ਪੀਸਫੁਲ।
ਲੋਕਾਂ ਨੂੰ ਕੀ ਸੁਨੇਹਾ ਦੇਣਾ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦਿੰਦਾ ਕਿ ਉਹਨਾਂ ਦਾ ਰਾਈਟ ਹੈ ਔਰ ਇਹਦੇ 'ਚ ਉਹਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਸਾਡਾ ਇਹ ਇਵੈਂਟ ਹੈ ਔਰ ਅਸੀਂ ਸਾਰਿਆਂ ਨੂੰ, ਪੁਲਿਸ ਦੇ ਆਫੀਸਰਸ ਵੀ ਜਿਹੜੇ ਪੋਸਟਲ ਬੈਲਟ ਔਰ ਇਲੈਕਸ਼ਨ ਡਿਊਟੀ ਸਰਟੀਫਿਕੇਟ ਵਗੈਰਾ ਵੀ ਸਭ ਨੂੰ ਦਿੱਤੇ ਆ ਸੋ that maximum ਜਿਹੜੀ ਪਾਰਟਿਸਿਪੇਸ਼ਨ ਹੋ ਸਕੇ।
ਤੇ ਹੋਰ ਵੀ ਪੋਲਿੰਗ ਬੂਥ ਸਰ ਜਾਣਾ ਨਾਲ?
ਮੈਂ ਹਾਂਜੀ ਘੁੰਮ ਰਿਹਾ, ਸਵੇਰ ਦਾ ਵੀ ਜਾ ਕੇ ਆਇਆ, ਕੱਲ ਰਾਤ ਵੀ ਅਸੀਂ ਗਏ ਸੀਗੇ, ਹੁਣ ਵੀ ਸਾਰੇ ਰਵਾਂਗੇ, ਸਪੈਸ਼ਲੀ ਸ਼ਾਮ ਦਾ ਟਾਈਮ ਹੁੰਦਾ ਔਰ ਉਸ ਤੋਂ ਬਾਅਦ ਫਿਰ ਸਟੋਰੇਜ ਸੈਂਟਰ ਸਾਰੇ ਚੈੱਕ ਕਰਾਂਗੇ।
Thank you.